ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰਮਤਿ ਕੈਂਪ ਚੱਲ ਰਹੇ ਨੇ ਤੇ ਬੱਚੇ ਬਹੁਤ ਵਧੀਆ ਡਰਾਇੰਗ ਕਰ ਰਹੇ ਆ, ਤੇ ਆਓ ਤੁਹਾਨੂੰ ਵਿਖਾਈਏ ਤੇ ਨਾਲੇ ਬੱਚਿਆਂ ਦੇ ਕੋਲੋਂ ਇਹ ਚੈੱਕ ਕਰੀਏ ਕੀ ਕੀ ਇਹਨਾਂ ਨੇ ਲਿਖਿਆ ਹੈ। ਤੇ ਆਓ, ਲਿਆਓ ਬਾਊ ਜੀ। ਕੀ ਨਾਮ ਹੈ ਤੁਹਾਡਾ? ਦੇਖੋ ਜੀ, ਇਸ ਬੱਚੀ ਨੇ ਲਿਖਿਆ ਪੰਥ ਕੀ ਜੀਤ। ਹਮੇਸ਼ਾ ਗੁਰੂ ਦੇ ਖਾਲਸੇ ਦੀ, ਪੰਥ ਦੀ ਇਹ ਜਿੱਤ ਹੀ ਹੁੰਦੀ ਹੈ। ਚੜ੍ਹਦੀ ਕਲਾ ਵਿੱਚ ਗੁਰੂ ਦਾ ਖਾਲਸਾ ਰਹਿੰਦਾ ਵਾ। ਬਹੁਤ ਸੋਹਣਾ ਇਸ ਬੱਚੀ ਨੇ ਬਣਾਇਆ ਜੀ। ਹਾਂਜੀ, ਲਿਆਓ ਜੀ ਅੱਗੇ। ਲਿਆਓ, ਉੱਠ ਕੇ ਆਓ, ਉੱਠ ਕੇ ਆਓ, ਉੱਠ ਕੇ ਬਹਿ ਜਾਓ ਇੱਥੇ। ਹਾਂਜੀ, ਕੀ ਨਾਮ ਆ? ਗੁਰਪ੍ਰੀਤ ਸਿੰਘ। ਹਾਂਜੀ, ਦੇਗ ਤੇਗ ਫਤਿਹ। ਬਹੁਤ ਵਧੀਆ, ਚੜ੍ਹਦੀ ਕਲਾ ਜੀ। ਗੁਰੂ ਦੀ ਦੇਗ ਤੇ ਗੁਰੂ ਦੀ ਬਖਸ਼ੀ ਤੇਗ, ਇਹ ਚੜ੍ਹਦੀ ਕਲਾ ਹੁੰਦੀ ਆ ਜੀ, ਹਰ ਥਾਂ ਤੇ ਫਤਿਹ ਹੁੰਦੀ ਆ। ਲਿਆਓ ਜੀ, ਆਜੋ, ਆਜੋ, ਅੱਗੇ ਆਜੋ। ਕੀ ਨਾਮ ਆ? ਲਾਗੇ ਆਜੋ, ਲਾਗੇ। ਸ਼ਰਨਜੀਤ ਸਿੰਘ। ਹਾਂ, ਲਿਖਿਆ ਭਰੂਣ ਹੱਤਿਆ ਪਾਪ ਹੈ। ਬਿਲਕੁਲ ਵੀ ਜਿਹੜੀ ਭਰੂਣ ਹੱਤਿਆ ਜਿਹੜੀ ਨਹੀਂ ਕਰਨੀ ਚਾਹੀਦੀ। ਬਹੁਤ ਵਧੀਆ ਜੀ। ਲਿਆਓ ਜੀ ਅੱਗੇ। ਕੀ ਨਾਮ ਆ? ਸਹਿਜਪ੍ਰੀਤ ਸਿੰਘ। ਆਓ ਮਿਲ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਹਾਂਜੀ, ਬਹੁਤ ਵਧੀਆ। ਜਿਹੜਾ ਨਸ਼ਾ ਚੱਲ ਰਿਹਾ ਪੰਜਾਬ ਦੇ ਵਿੱਚ, ਤੇ ਅਸੀਂ ਇਹਨੂੰ ਨਸ਼ਾ ਮੁਕਤ ਕਰਨਾ ਆਪਣੇ ਪੰਜਾਬ ਨੂੰ। ਗੁਰੂ ਮਹਾਰਾਜ ਦੇ ਦੱਸੇ ਮਾਰਗ ਤੇ ਚੱਲਣਾ, ਚੜ੍ਹਦੀ ਕਲਾ ਦੇ ਨਾਲ ਗੁਰੂ ਦੇ ਸਿੱਖਾਂ ਨੇ ਚੱਲਣਾ ਹੈ। ਬਹੁਤ ਵਧੀਆ, ਚੜ੍ਹਦੀ ਕਲਾ। ਅੱਗੇ ਆਓ ਜੀ। ਕੀ ਨਾਮ ਹੈ?
ਦਰਸ਼ਪ੍ਰੀਤ ਸਿੰਘ।
ਦਰਸ਼?
ਪ੍ਰੀਤ ਸਿੰਘ।
ਦਰਸ਼ਪ੍ਰੀਤ ਸਿੰਘ। ਹਾਂਜੀ, ਲਿਖਿਆ ਜੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਜੋ। ਅਸੀਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ। ਸਭ ਥਾਂ ਤੇ ਗੁਰੂ ਦੇ ਖਾਲਸੇ ਨੇ ਰਾਜ ਕਰਨਾ ਜੀ, ਤੇ ਕੀਤਾ ਵੀ ਹੈ। ਬਹੁਤ ਵਧੀਆ, ਚੜ੍ਹਦੀ ਕਲਾ। ਅੱਗੇ ਲਿਆਓ ਜੀ, ਲਿਆਓ, ਲਿਆਓ। ਭੁਜੰਗੀਆ ਲਿਆਓ, ਲਿਆਓ, ਲਿਆਓ। ਆਜੋ, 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 ਵਿਖਾਓ। ਆਜੋ, ਆਜੋ ਸਾਰੇ। ਠੀਕ ਹੈ, ਇਹਨਾਂ ਨੇ ਲਿਖਿਆ ਰਾਜ ਕਰੇਗਾ ਖਾਲਸਾ। ਬਹੁਤ ਵਧੀਆ ਲਿਖਿਆ ਜੀ, ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕਰਨਾ ਆ ਚੜ੍ਹਦੀ ਕਲਾ ਦੇ ਨਾਲ। ਭੁਜੰਗੀਓ, ਅੱਗੇ ਆਜੋ, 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 ਅੱਗੇ ਆਜੋ, ਆਜੋ। ਬੜੇ ਢਿੱਲੇ, ਕੀ ਗੱਲ ਆ? ਹੈਂ? ਜੇ ਲਕਸ਼ਮੀ ਬਣਾ ਰਿਹਾ, ਲਿਆਓ ਰਾਂ, ਚੈੱਕ ਕਰਾਓ। ਲਿਆਓ, ਲਿਆਓ। ਤੁਰਿਓ।
ਵਾਹ ਜੀ ਵਾਹ, ਰਾਜ ਕਰੇਗਾ ਖਾਲਸਾ। ਬਹੁਤ ਵਧੀਆ। ਇਹ ਡਰਾਇੰਗ ਕਰਿਆ ਕਰੋ ਜਿਹੜੀ, ਤੁਹਾਨੂੰ ਹੋਰ ਵੀ ਵਧੀਆ ਜਿਹੜਾ ਅੱਖਰ ਲਿਖਣੇ ਆ ਜਾਣਗੇ। ਆ ਫੜੋ। ਹਾਂਜੀ, ਰਾਜ ਕਰੇਗਾ ਖਾਲਸਾ। ਬਹੁਤ ਸੁੰਦਰ, ਬਹੁਤ ਵਧੀਆ, ਚੜ੍ਹਦੀ ਕਲਾ। ਹੋਰ ਲਿਆਓ, ਲਿਆਓ ਵੀ, ਲਿਆਓ, ਲਿਆਓ। ਕੀ ਨਾਮ ਆ?
ਮਨਜਿੰਦਰ ਸਿੰਘ।
ਮਨਜਿੰਦਰ ਸਿੰਘ। ਅੱਛਾ, ਕੀ ਲਿਖਿਆ? ਸਿੱਖਾ ਸਿੱਖੀ ਨਾਲ ਕਰ ਪਿਆਰ, ਨਾ ਇਸ ਦਾ ਕਰ ਵਪਾਰ। ਬਿਲਕੁਲ, ਸਿੱਖੀ ਦੇ ਨਾਲ ਪਿਆਰ ਹੀ ਕੀਤਾ ਜਾਂਦਾ ਵਾ ਤੇ ਪਿਆਰ ਦੇ ਨਾਲ ਹੀ ਜੁੜਿਆ ਜਾਂਦਾ ਸਿੱਖੀ ਦੇ ਵਿੱਚ। ਆਜੋ, ਆਜੋ, ਅੱਗੇ ਹੋਰ ਕੌਣ ਰਹਿ ਗਿਆ? ਆਜੋ। ਇਹ ਸਿੱਖੀ ਦੇ ਨਾਲ ਪਿਆਰ ਦੇ ਨਾਲ ਹੀ ਜੁੜਿਆ ਜਾਂਦਾ ਹੈ। ਇਹ ਸਿੱਖੀ ਕੋਈ ਪੈਸੇ ਨਾਲ ਨਹੀਂ ਮਿਲਦੀ, ਕੋਈ ਚਤੁਰਾਈਆਂ ਨਾਲ ਨਹੀਂ ਮਿਲਦੀ। ਇਹ ਸਿੱਖੀ, ਇੱਧਰ ਹੋ ਜਾਓ, ਪਿੱਠ ਨਹੀਂ ਕਰਨੀ ਗੁਰੂ ਮਹਾਰਾਜ ਵੱਲ। ਹਾਂਜੀ, ਲਿਖਿਆ ਜੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬਿਲਕੁਲ, ਸ੍ਰੀ ਅਕਾਲ ਤਖਤ ਸਾਹਿਬ ਮਹਾਨ ਆ, ਸਰਬ ਉੱਚੇ ਆ। ਹਾਂਜੀ, ਜਿੱਥੋਂ ਗੁਰੂ ਦਾ ਸਿੱਖ ਓਟ ਆਸਰਾ ਲੈ ਕੇ ਚੱਲਦਾ, ਬੜੀ ਚੜ੍ਹਦੀ ਕਲਾ। ਇਹ ਬੱਚੇ ਕਲਾਸਾਂ ਲਾ ਰਹੇ ਆ, GURMAT CAMP ਚੱਲ ਰਿਹਾ ਦਮਦਮੀ ਟਕਸਾਲ ਦੇ ਵੱਲੋਂ ਤੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ, ਜੋ ਦਮਦਮੀ ਟਕਸਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਲਾਈ ਹੈ ਤੇ ਜਥੇਦਾਰ ਥਾਪਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਤੇ ਪਿੰਡ ਪਿੰਡ ਪ੍ਰਚਾਰ ਕਰ ਰਹੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਬੜੀ ਚੜ੍ਹਦੀ ਕਲਾ, ਇਹ ਬੱਚੇ ਲੱਗੇ ਨੇ ਤੇ ਇਸੇ ਤਰ੍ਹਾਂ ਅਸੀਂ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਗੁਰਮਤਿ ਦੇ ਨਾਲ ਜੋੜਨਾ ਹੈ। ਤੇ ਸਾਰੇ ਬੱਚੇ ਡਰਾਇੰਗ ਜਿਹੜੀ ਹੈ ਨਾ ਕਰਿਆ ਕਰੋ ਘਰੇ ਵੀ, ਹੋਰ ਜਿਹੜੇ ਅੱਖਰ ਇਹ ਸੋਹਣੇ ਬਣਾਓਗੇ। ਠੀਕ ਹੈ ਸਾਰੇ? ਤੇ ਬਹੁਤ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਸਾਰੇ। ਚਲੋ, ਬਹੁਤ ਵਧੀਆ, ਠੀਕ ਹੈ ਜੀ। ਚਲੋ ਠੀਕ ਹੈ ਜੀ।